ਅਜੀਤ ਰੋਡ, ਬਠਿੰਡੇ ਦੀ ਇਹ ਸੜਕ ਆਪਣੇ ਆਈਲੈਟਸ ਸੈਂਟਰਾਂ ਅਤੇ ਇਮੀਗ੍ਰੇਸ਼ਨ ਸੈਂਟਰਾਂ ਕਰਕੇ ਮਸ਼ਹੂਰ ਆ, ਪਰ ਹੁਣ ਇੱਥੇ ਅਤਰ ਪਰਫਿਊਮ ਵਾਲੇ ਵੀ ਆ ਗਏ। ਕੌਣ ਆ ਗਏ? ਐਸ ਆਰ ਅਤਰ ਐਂਡ ਪਰਫਿਊਮ ਵਾਲੇ ਆ ਗਏ ਬਈ। ਇੱਥੇ ਫੌਜੀ ਚੌਂਕ ਦੇ ਜਮਾਂ ਨਾਲ ਹੀ ਆ ਇਹਨਾਂ ਦਾ, ਇੱਕ ਨੰਬਰ ਸ਼ੋਪ ਆ ਇਹਨਾਂ ਦੀ। ਅਤੇ ਅਸੀਂ ਵੀ ਇਹਨਾਂ ਦੇ ਗਏ ਸੀਗੇ, ਕਿਉਂਕਿ ਛੱਬੀ ਤਰੀਕ ਸੀਗੀ ਅਤੇ ਪੈਸਾ ਪੂਸਾ ਫੇਸਬੁੱਕ ਯੂਟਿਊਬ ਵਾਲਾ ਆਇਆ ਵਾ ਸੀਗਾ, ਅਤੇ ਜੱਟਾਂ ਦੀਆਂ ਜੇਬਾਂ 'ਚ ਕਿੱਥੇ ਖੜ੍ਹਦਾ, ਮੋਰੀਆਂ ਹੁੰਦੀਆਂ ਨਾ ਆਪਣੀਆਂ ਜੇਬਾਂ 'ਚ, ਅਤੇ ਜਾ ਵੜੇ ਬਈ ਅਸੀਂ। ਅਤੇ ਇਹਨਾਂ ਵੀਰਾਂ ਨੇ ਜਿਹੜੀਆਂ ਜਿਹੜੀਆਂ ਆਪਾਂ ਨੂੰ ਚੀਜ਼ਾਂ ਦਿਖਾਈਆਂ, ਅਤੇ ਮੈਂ ਕਹਿੰਦਾ ਬਾ ਕਮਾਲ ਹੀ ਆ, ਜਿੰਨੀ ਤਾਰੀਫ ਕਰੀ ਜਾਈਏ ਨਾ ਅਤੇ ਘੱਟ ਹੀ ਆ। ਇਹ ਵੀਰੇ ਦੱਸਦੇ ਸੀਗੇ ਵੀ ਪਹਿਲਾਂ ਇਹਨਾਂ ਦਾ ਕੰਮ ਔਨਲਾਈਨ ਸੀ, ਕਿਉਂਕਿ ਅਸੀਂ ਦੇਖਦੇ ਰਹਿੰਦੇ ਨਾ ਸੋਸ਼ਲ ਮੀਡੀਆ 'ਤੇ, ਅਤੇ ਵੀ ਇਹ ਬਹੁਤ ਮਸ਼ਹੂਰ ਆ ਮਾਲਵੇ 'ਚ। ਅਤੇ ਪਹਿਲਾਂ ਇਹਨਾਂ ਦਾ ਕੰਮ ਇਕੱਲਾ ਔਨਲਾਈਨ ਹੀ ਸੀਗਾ, ਹੁਣ ਇਹਨਾਂ ਨੇ ਆਫਲਾਈਨ ਵੀ ਆਫਿਸ ਬਣਾਇਆ ਗਾ ਬਠਿੰਡੇ ਦੇ ਫੌਜੀ ਚੌਂਕ ਦੇ ਵਿੱਚ ਇੱਕ ਨੰਬਰ ਸ਼ੋਪ 'ਤੇ। ਅਤੇ ਅਸੀਂ ਗਏ ਸੀ, ਅਤੇ ਇਹ ਜਿਹੜੀ ਵੀ ਚੀਜ਼ ਸਾਨੂੰ, ਜਿਹੜੀ ਫਰਾਗਰੈਂਸ ਸਾਨੂੰ ਦਿਖਾਇਆ ਕਰਨ, ਅਤੇ ਯਾਰ ਐਂ ਦਿਲ 'ਚ ਹੀ ਬਹਿ ਜਾ ਕਰੇ ਉਹ। ਅਤੇ ਮੈਂ ਤਾਂ ਇਹਨਾਂ ਨੂੰ ਕਹਿ ਮੈਂ ਕਹਿ ਕਰਾਂ ਵੀ ਆਹ ਵੀ ਯਾਰ ਪਾ ਦਿਓ ਮੈਨੂੰ, ਆਹ ਵੀ ਪਾ ਦਿਓ, ਅਤੇ ਇਹਨਾਂ ਨੇ ਨਾ ਅੱਠ ਦਸ ਇਕੱਠੀਆਂ ਕਰਤੀਆਂ ਮੇਰੇ ਕੋਲ, ਅਤੇ ਮੈਂ ਸਾਰੀਆਂ ਲੈ ਆਇਆ ਬਾਈ ਘਰੇ। ਅਤੇ ਜਦੋਂ ਮੈਂ ਘਰੇ ਆ ਕੇ ਦੇਖਿਆ ਤਾਂ ਜਿਹੜੀਆਂ ਹੁਣ ਇਹ ਲਾਈਆਂ ਵੀਆਂ ਸੀਗੀਆਂ, ਇਹ ਕੱਪੜਿਆਂ 'ਚ ਵੀ ਆਪਣੇ ਨਾ ਦੋ ਤਿੰਨ ਦਿਨ ਰਹਿੰਦੀਆਂ ਹੁਣ। ਅਤੇ ਜਾ ਕੇ ਨਾ ਮੈਂ ਜਦੋਂ ਕੱਪੜੇ ਲਾਹ ਕੇ ਰੱਖੇ ਅਤੇ ਧੋਣ ਵਾਸਤੇ, ਅਤੇ ਉਹ ਜਿਹੜੇ ਪਾਣੀ 'ਚੋਂ ਧੋਤੇ ਗਏ ਨਾ ਕੱਪੜੇ, ਉਹ ਪਾਣੀ ਜਿਹੜੀ ਜਿਹੜੀ ਨਾਲੀ ਵਿੱਚ ਦੀ ਟੱਪਿਆ ਬਾਈ, ਉੱਥੋਂ ਵੀ ਖੁਸ਼ਬੂਆਂ ਆਉਂਦੀਆਂ ਸੀਗੀਆਂ। ਐਡੀ ਤਕੜੀ ਚੀਜ਼ ਆ ਬਾਈ ਇਹਨਾਂ ਕੋਲ ਇਹ। ਅਤੇ ਪਤਾ ਨਹੀਂ ਇਹ ਇਹਨਾਂ ਨੂੰ, ਮੈਂ ਵੀਰਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਕਿੱਥੋਂ ਇਹ ਮੰਗਵਾਇਆ, ਇਹ ਸਾਰਾ ਸਟਾਕ ਤੁਹਾਡਾ ਕਿੱਥੋਂ ਆਇਆ? ਕਹਿੰਦੇ ਵੀਰੇ ਬਾਹਰੋਂ ਇੰਪੋਰਟ ਕਰਾਉਂਦੇ ਹਾਂ ਅਸੀਂ ਦੁਬਈ ਤੋਂ। ਅਤੇ ਇਹਨਾਂ ਦੇ ਰੇਟ ਵੀ ਵੀਰੇ ਵਾਜਬ ਆ, ਜਿਹੜੇ ਹਿਸਾਬ ਨਾਲ ਇਹਨਾਂ ਕੋਲ ਕੁਆਲਿਟੀ ਆ ਹੈ ਨਾ, ਇਹਨਾਂ ਦਾ ਰੇਟ ਵੀ ਵਾਜਬ ਆ। ਤਿੰਨ ਸੌ ਤੋਂ ਸਟਾਰਟਿੰਗ ਆ ਇਹਨਾਂ ਦਾ ਵੀ, ਸ਼ਾਇਦ ਸੌ ਦੋ ਸੌ ਤੋਂ ਵੀ ਹੋਵੇ, ਪਰ ਮੈਂ ਜਿਹੜੀਆਂ ਲੈ ਕੇ ਆਇਆ ਉਹ 'ਚੋਂ ਤਿੰਨ ਸੌ ਤੋਂ ਸਟਾਰਟਿੰਗ ਸੀਆਂ, ਅਤੇ ਵੱਧ ਤੋਂ ਵੱਧ ਵਧੀ ਜਾਂਦਾ ਫਿਰ ਤਾਂ ਯਾਰ ਅੱਗੇ, ਫਿਰ ਤਾਂ ਜਿਵੇਂ ਜਿਵੇਂ ਆਪਾਂ ਨਾ ਡਿਮਾਂਡ ਆਪਣੀ ਵੱਧਦੀ ਜਾਂਦੀ ਆ, ਉਵੇਂ ਉਵੇਂ ਉਹ ਰੇਟ ਵਧੀ ਜਾਂਦੇ ਆ। ਅਤੇ ਜਿਹੜੀ ਵੀ ਮੈਂ ਕਹਿੰਦਾ ਤਿੰਨ ਸੌ ਵਾਲੀ ਵੀ ਸਿਰਾ ਯਾਰ, ਵੀ ਤਿੰਨ ਸੌ ਵਾਲੀ ਜਿਹੜੀ ਫਰਾਗਰੈਂਸ ਆ ਉਹ ਵੀ ਅੱਤ ਆ। ਗੱਡੀ 'ਚ ਰੱਖੋ, ਘਰੇ ਰੱਖੋ, ਹੈਂ ਆਫਿਸ 'ਚ ਰੱਖੋ। ਇੰਨਾ ਕੁ ਦੋਸਤੋ ਵੀ ਜਿਹੜਾ ਵੀ ਇਹਨਾਂ ਕੋਲੇ ਆ ਗਿਆ ਉਹ ਨਿਰਾਸ਼ ਹੋ ਕੇ ਨਹੀਂ ਮੁੜਦਾ। ਕੁਆਲਿਟੀ ਬਹੁਤ ਆ ਬਾਈ ਇਹਨਾਂ ਕੋਲੇ, ਐਸ ਆਰ ਪਰਫਿਊਮ ਅਤਰ ਵਾਲਿਆਂ।